ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦੇ ਵਿੱਚੋਂ ਅੱਜ ਇਹ ਤੁਹਾਨੂੰ ਵੀਡੀਓ ਦਿਖਾਉਣੀ ਹੈ। ਭਦੌੜ ਵੀ ਇਹਦੇ ਨੇੜੇ ਹੀ ਦੋਸਤੋ ਰਹਿ ਜਾਂਦਾ। ਬਾਈ ਕਾਲਾ ਤੇ ਬੱਬੂ ਜਿਨ੍ਹਾਂ ਕੋਲ ਅੱਜ ਵੀਡੀਓ ਬਣਾ ਰਹੇ ਆ। ਹਰ ਵਾਰ ਦੀ ਤਰ੍ਹਾਂ ਬਹੁਤ ਸਾਰੇ ਪਸ਼ੂ ਵਿਕਰੀ ਵਾਲੇ ਇੱਥੇ ਹੁੰਦੇ ਆ। ਅੱਜ ਬੜੇ ਟਾਈਮ ਬਾਅਦ ਇਹ ਸਬੱਬ ਬਣਿਆ ਵੀ ਤੁਹਾਨੂੰ ਬਹੁਤ ਸਾਰੀਆਂ ਗਾਵਾਂ ਦਿਖਾਊਂਗਾ, ਤੇ ਅੱਜ ਵੀ ਜੇ ਮੇਰੇ ਖਿਆਲ 'ਚ ਮੈਂ ਹੋਰ ਅੱਧਾ ਘੰਟਾ ਘੰਟਾ ਲੇਟ ਹੋ ਜਾਂਦਾ ਤਾਂ ਫਿਰ ਸ਼ਾਇਦ ਉਹੀ ਗੱਲ ਕਹਿਣੀ ਪੈਂਦੀ ਵੀ ਗਾਵਾਂ ਕਾਫੀ ਸੀ, ਵਿੱਚੋਂ ਕੁਛ ਵਿਕ ਗਈਆਂ। ਪਰ ਫਿਲਹਾਲ ਇਹ ਸਾਰੀਆਂ ਗਾਵਾਂ ਵਿਕਰੀ ਵਾਲੀਆਂ ਮੌਜੂਦ ਹੈ। ਗਾਹਕ ਆਉਂਦੇ ਰਹਿੰਦੇ ਆ ਰੂਟੀਨ 'ਚ ਤੇ ਪਸ਼ੂ ਖਰੀਦਦੇ ਰਹਿੰਦੇ ਆ। ਸੋ ਵੀਡੀਓ ਦੇ ਵਿੱਚ ਤੁਹਾਨੂੰ ਅੱਜ ਬਹੁਤ ਸਾਰੀਆਂ ਗਾਵਾਂ ਦਿਖਾਊਂਗਾ। ਬੇਨਤੀ ਹੈ ਵੀ ਜਿਹੜੇ ਵੀਰ ਨੇ ਪਸ਼ੂ ਖਰੀਦਣਾ ਉਹ ਆਪਦੀ ਤਸੱਲੀ ਨਾਲ ਖਰੀਦੂਗਾ। ਆ ਕੇ ਦੇਖੋ, ਆਪਦੀ ਸਮਝ ਵਰਤੋ ਤੇ ਆਪਦੀ ਤਸੱਲੀ ਕਰਕੇ ਖਰੀਦ ਲਿਓ। ਨੰਬਰ ਦੋ ਸਕਰੀਨ ਉੱਤੇ ਚੱਲ ਰਹੇ ਆ, ਇਹਨਾਂ ਤੇ ਤੁਸੀਂ ਕਾਲ ਕਰੋਗੇ। ਆਓ ਮਿਲਦੇ ਹਾਂ ਬਾਈ ਕਾਲੇ ਨੂੰ ਤੇ ਸ਼ੁਰੂਆਤ ਕਰਦੇ ਹਾਂ ਅੰਦਰ ਖੜੀਆਂ ਵਹਿੜਾਂ ਤੋਂ। ਬਹੁਤੀਆਂ ਇੱਥੇ ਪਹਿਲਣ ਵਹਿੜਾਂ ਹੀ ਹੈ। ਕਾਲੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ, ਅੱਜ ਕੁਦਰਤੀ ਮੌਕਾ ਮਿਲਿਆ ਵੀ ਅੱਜ ਗਾਵਾਂ ਹਜੇ ਵਿਕਰੀ ਵਾਲੀਆਂ ਖੜੀਆਂ।
ਅੱਜ ਬਾਈ ਨਾ ਅਸੀਂ ਗਾਹਕ ਹੁਣ ਵੀ ਆ ਰਿਹਾ ਆਪਣੇ ਕੋਲੇ, ਇੱਕ ਬੈਠਾ ਵੀ ਆ ਮੁੰਡਾ, ਲੇਟ ਕੀਤਾ ਵੀ ਆਪਾਂ ਪਹਿਲਾਂ ਨਾ ਦਿਖਾ ਦਈਏ।
ਹੂੰ ਠੀਕ ਹੈ, ਠੀਕ ਹੈ, ਪਹਿਲਾਂ ਵੀਡੀਓ ਬਣਾ ਦਿੰਦੇ ਆ ਬਾਕੀ ਜਿਹਦੇ ਕਰਮਾਂ 'ਚ ਹੋਊ ਪਸ਼ੂ
ਜੀ ਬਾਈ। ਬਾਕੀ ਫਿਰ ਤੁਸੀਂ ਸਿਆਣੇ ਹੋ, ਜਿੱਦਾਂ ਦਾ ਅੰਜਲ ਜੀ ਨੇ ਜਿੱਥੇ ਜਾਣਾ ਉਹ ਆਪਾਂ ਰੋਕ ਤਾਂ ਸਕਦੇ ਹੀ ਨਹੀਂ।
ਰੋਕ ਤਾਂ ਸਕਦੇ ਨਹੀਂ, ਬਿਲਕੁਲ। ਅੱਛਾ ਬਾਈ, ਅੱਜ ਆਪਣੇ ਕੋਲ ਗਾਵਾਂ ਜਿਹੜੀਆਂ ਇਹਨਾਂ ਦੇ ਵਿੱਚੋਂ ਸ਼ੁਰੂਆਤ ਕਰਦੇ ਹਾਂ। ਪਹਿਲੇ ਨੰਬਰ ਤੇ ਵੈੜ ਖੜੀ ਇੱਧਰਲੇ ਪਾਸੇ।
ਜਗਜੀਤ ਵੀਰੇ, ਦੁੱਗ ਦੇ ਦੰਦ ਕੱਢਦੀ ਆ ਵੱਛੀ ਤੇ ਛੇ ਸੱਤ ਦਿਨ ਪਏ ਆ, ਤਿੰਨ ਚਾਰ ਪੀੜ੍ਹੀਆਂ ਦਾ ਡਾਟਾ ਮਿਲੂ।
ਹੂੰ
ਨੌ ਵੱਛੀਆਂ ਪਹਿਲਣਾ ਇਹ ਆਹ ਲਾਈਨ ਦੇ ਵਿੱਚ, ਤਿੰਨ ਚਾਰ ਉਹਨਾਂ ਚ ਬਾਰਾਂ ਪਹਿਲਣ ਆਗੇ, ਬਾਰਾਂ ਦਾ ਡਾਟਾ ਮਿਲ ਜੂ ਆਪਾਂ ਨੂੰ।
ਠੀਕ ਹੈ, ਹੂੰ ਠੀਕ ਹੈ। ਕੀਮਤਾਂ ਕੀ ਰਹਿਣਗੀਆਂ ਕਾਲੇ?
ਜਗਜੀਤ, ਆਪਣੇ ਕੋਲੇ ਇੱਕ ਲੱਖ ਤੀਹ ਹਜ਼ਾਰ ਰੁਪਏ ਤੋਂ ਗਾਂ ਸ਼ੁਰੂ ਹੋ ਕੇ ਗਾਂ ਢਾਈ ਪੌਣੇ ਤਿੰਨ ਤੱਕ ਬੈੜ ਆਪਣੇ ਕੋਲੇ ਅਵੇਲੇਬਲ ਆ ਇਸ ਟਾਈਮ ਐਟ ਪ੍ਰੈਜ਼ੈਂਟ।
ਹੂੰ ਜਿੱਦਾਂ ਦੀ ਅਗਲਾ ਪਸੰਦ ਕਰਦਾ ਆ ਕੇ ਕਰ ਲਓ।
ਹਾਂ, ਜਿੱਦਾਂ ਦੀ ਅਗਲਾ ਗਾਂ ਚਾਹੁੰਦਾ ਆ ਕੇ ਦੇਖੂਗਾ।
ਠੀਕ ਠੀਕ ਹੈ
ਕੋਈ ਆਪਣਾ ਬਈ ਇਹ ਤਾਂ ਕੰਮ ਹੈ ਨਹੀਂ ਵੀ ਆਪਾਂ ਇੱਕ ਦਿਨ ਵੇਚਣੀ, ਆਪਾਂ ਤਾਂ ਰੋਜ਼ ਵੇਚਣੀਆਂ ਜਗਜੀਤ।
ਠੀਕ ਹੈ। ਬੱਬੂ ਤੋਰ ਦਈਏ ਬਾਈ। ਸੋ ਦੋਸਤੋ ਤੋਰ ਕੇ ਦਿਖਾਉਣੇ।
ਡੇਲੀ ਗਾਈਆਂ ਤੁਹਾਨੂੰ ਪਤਾ ਆਉਂਦੀਆਂ ਜਾਂਦੀਆਂ ਰਹਿੰਦੀਆਂ, ਡੇਲੀ ਆਏ ਦਾ ਹੀ ਆਪਾਂ ਨੂੰ ਭਾਅ ਬਾਈ ਯਾਰ।
ਸਹੀ ਸਹੀ ਹੈ। ਸੋ ਹਰ ਰੋਜ਼ ਦੋਸਤੋ ਗਾਹਕ ਵੀਰ ਆਉਂਦੇ ਆ ਤੇ ਇੱਥੋਂ ਪਸ਼ੂ ਖਰੀਦ ਕੇ ਲੈ ਜਾਂਦੇ ਆ ਤੇ ਰੂਟੀਨ 'ਚ ਹੀ ਗਾਵਾਂ ਆਉਂਦੀਆਂ। ਢਾਂਚੇ ਦੇਖਿਓ ਗਾਵਾਂ ਦੇ, ਸਟਰਕਚਰ ਦੇਖਿਓ, ਇਹ ਬੁੱਢੀਆਂ ਨਹੀਂ ਹੋਣਗੀਆਂ ਗਾਵਾਂ, ਇਦਾਂ ਦੀਆਂ ਵਹਿੜਾਂ। ਸਟਰਕਚਰ ਇਸ ਵਹਿੜ ਦਾ ਵੀ ਦੇਖੋ, ਫਿਟਿੰਗ ਵਾਲਾ ਹਵਾਨਾ ਦੇਖਿਆ ਕਰੋ ਦੋਸਤੋ। ਲੌਂਕਵੇਂ ਹਵਾਨੇ 'ਚ ਦੁੱਧ ਨਹੀਂ ਓਨਾ ਨਿਕਲਦਾ ਹੁੰਦਾ। ਇਹ ਤਜਰਬਾ ਤੁਸੀਂ ਕਰ ਲਓਗੇ ਜਾਂ ਜਿਹੜੇ ਵੀਰ ਤਜਰਬੇਕਾਰ ਉਹ ਜਾਣਦੇ ਆ। ਬਹੁਤ ਸੋਹਣਾ ਥਣ ਦਾ ਸਾਈਜ਼, ਪਹਿਲਣ ਵਹਿੜ, ਛੋਟਾ ਜਿਹਾ ਬੂਥ, ਜਿਹੜੀ ਇਹਦੀ ਬੂਥੀ ਫੇਸ ਬੜੀ ਸੋਹਣੀ ਦਿਸਦੀ ਹੈ। ਸਟਰਕਚਰ ਦੇਖੋ, ਹੱਥੀਂ ਚਵਾਈ ਵਾਲਾ ਬਿਲਕੁਲ ਥਣ ਹੈ ਤੇ ਚਾਰੇ ਥਣ ਕੰਨੀਆਂ ਦੇ ਉੱਤੇ ਹੈ। ਸੰਭੀ ਫੁੱਲ ਆ ਦੋਸਤੋ ਤੇ ਸੰਭਾਲ ਦਾ ਹੀ ਮੁੱਲ ਹੁੰਦਾ। ਰੇਟ ਤੁਹਾਨੂੰ ਸ਼ੁਰੂਆਤੀ ਰੇਟ ਦੱਸਦੇ ਆ ਇੱਕ ਲੱਖ ਤੀਹ ਹਜ਼ਾਰ ਤੋਂ ਸ਼ੁਰੂਆਤ ਹੋ ਕੇ ਢਾਈ ਪੌਣੇ ਤਿੰਨ ਲੱਖ ਤੱਕ ਦੀ ਗਾਂ ਮੌਜੂਦ ਹੈ। ਕੱਲੀ ਗਾਂ ਜਿਹੜੀ ਵੀ ਤੁਹਾਨੂੰ ਪਸੰਦ ਆਉਂਦੀ ਹੈ, ਉਹਦਾ ਰੇਟ ਬਾਈ ਨੂੰ ਤੁਸੀਂ ਪੁੱਛ ਲਿਓ ਤੇ ਤੁਹਾਨੂੰ ਉਸ ਗਾਂ ਦਾ ਰੇਟ ਵੀਰ ਦੱਸ ਦੂਗਾ। ਇਹਦੇ ਮੈਂ
ਤੁਹਾਡੀ ਗੱਲ 'ਚ ਗੱਲ ਆ ਵੀਰੇ, ਇੱਕ ਗੱਲ ਦਾ ਧਿਆਨ ਮਾਰ ਕੇ ਵੇਖੋ, ਲੋਕ ਹੁਣ ਕਹਿ ਦਿੰਦੇ ਆ ਆਪਣੇ ਕੋਲੇ ਐਟ ਪ੍ਰੈਜ਼ੈਂਟ ਵੀ ਪੰਤਾਲੀ ਪੰਜਾਹ ਪੰਜਾਹ ਕਿਲੋ ਵਾਲੀਆਂ ਬੱਚੀਆਂ ਚੋ ਕੇ ਵੀ ਲੈਣਾ ਚਾਹਵੇ ਨਾ, ਆਪਾਂ ਚੋ ਕੇ ਵੀ ਦੇ ਦਾਂਗੇ।
ਹੂੰ ਹੂੰ ਸਹੀ
ਇੱਕ ਵੀ ਗਾਂ ਦੇ ਨਿਗਾਹ ਮਾਰ ਕੇ ਦੇਖ ਲਓ, ਕਿਸੇ ਦਾ ਥਣ ਵੱਡਾ ਜਾਂ ਕਿਸੇ ਨੂੰ ਐਡਾ ਲੇਵਾ ਲੱਗਿਆ ਹੋਵੇ ਕੁੱਚਾਂ ਤੋਂ ਥੱਲੇ ਹੈਗਾ ਕਿਸੇ ਨੂੰ।
ਹੂੰ ਸਹੀ ਹੈ। ਸੋ ਦੋਸਤੋ, ਇੱਕ ਹੋਰ ਐਚ ਐਫ ਜਿਹੜੀ ਪਿਓਰ ਹੁੰਦੀ ਜਾਂਦੀ ਉਹਦੇ ਧੁੰਨੀ ਵੀ ਜਿਹੜੀ ਉਹ ਛੋਟੀ ਹੁੰਦੀ ਹੈ, ਇਹ ਚੀਜ਼ ਨੋਟ ਕਰਿਆ ਕਰੋ। ਬਹੁਤ ਸੋਹਣੀ ਵੱਛੀ ਤੁਹਾਨੂੰ ਇਹ ਤੋਂ ਅੱਗੇ ਤੋਰ ਕੇ ਦਿਖਾਵਾਂਗੇ।
ਇਹਨੇ ਵੀ ਵੀਰੇ ਹਜੇ ਦੁੱਧ ਦੰਦ ਬੱਚਾ ਵਾ, ਖੀਰੀ ਜਿਹਨੂੰ ਆਪਾਂ ਕਹਿ ਦਈਏ।
ਠੀਕ ਹੈ, ਹੂੰ
ਹੁਣ ਇਹ ਬੱਚੀ ਨੇ ਬਾਈ ਘੱਟ ਤੋਂ ਘੱਟ ਪੈਂਤੀ ਕਿਲੋ ਦੁੱਧ ਦੇਣਾ ਵਾ।
ਸਹੀ ਹੈ।
ਦੇਖੋ ਤੇ ਫਿਟਿੰਗ ਕਿੱਦਾਂ ਦੀ ਲੱਗੀ ਵੀ ਹੈ।
ਸੋ ਦੇਖੋ ਦੋਸਤੋ, ਇਹਦਾ ਤੁਸੀਂ ਸਟਰਕਚਰ, ਇਹਦੀ ਚਮਕ ਦੇਖੋ, ਢਾਂਚਾ ਦੇਖੋ। ਬਾਈ ਤੋਰੂਗਾ। ਸੋ ਵੈੜ ਦੇਖਿਓ ਦੋਸਤੋ, ਹਜੇ ਬਾਈ ਕਹਿੰਦਾ ਵੀ ਖੀਰੀ ਹੈ ਵੱਛੀ।
ਚੱਲ ਬੇਟਾ ਚੱਲ ਮੇਰਾ ਪੁੱਤ,
ਢਾਂਚਾ ਦੇਖੋ, ਚਮਕ ਦੇਖਿਓ, ਥਣ ਇਹਦਾ ਵੀ ਸੋਹਣਾ, ਤਿਆਰੀਆਂ 'ਚ ਹੀ ਦਿਸਦੀ ਹੈ ਹੁਣ ਤਾਂ, ਇੰਨਾ ਕੁ ਸੋਹਣਾ ਹਵਾਨਾ ਇਹਨੇ ਬਣਾ ਲਿਆ। ਲੱਤਾਂ ਖੋਲ ਕੇ ਤੁਰੂਗੀ ਦੋਸਤੋ, ਹਵਾਨਾ ਜੋਸ਼ ਨਾਲ ਫੁੱਲ ਭਰਿਆ ਹੋਇਆ ਹੈ। ਉੱਤੋਂ ਸਟਾਰਟਿੰਗ ਪੁਆਇੰਟ ਕਾਫੀ ਚੰਗਾ ਹੈ। ਗਾੜੀ ਦੇਖ ਲਓ ਇੱਥੋਂ ਮੋੜ ਦੇ ਬਾਈ ਕਾਲੇ ਬੱਬੂ। ਸੋ ਇਹ ਦੋ ਨੰਬਰ ਤੇ ਵੈੜ ਤੁਹਾਨੂੰ ਦਿਖਾ ਰਹੇ ਹਾਂ। ਜਿਹਨੇ ਖਰੀਦਣੀਆਂ ਉਹਦਾ welcome ਹੈ, ਜਿਹਨੇ ਸਾਂਭਣੀਆਂ ਘਰੇ ਪਹਿਲਾਂ ਪਸ਼ੂ ਹੈ ਤਾਂ ਜ਼ਰੂਰ ਕੋਸ਼ਿਸ਼ ਕਰੋ ਇੱਦਾਂ ਪੂਰੀ ਪ੍ਰੋਪਰ ਸੰਭਾਲ ਕਰੋ ਤੇ ਫਿਰ ਇੱਦਾਂ ਦੀਆਂ ਵਹਿੜਾਂ ਤਿਆਰ ਹੋਣਗੀਆਂ ਜਿਹੜੀਆਂ ਮਨ ਵੀ ਖੁਸ਼ ਕਰਨਗੀਆਂ ਤੇ ਨਾਲ ਡੇਅਰੀ ਤੇ ਦੁੱਧ ਪਾਓਗੇ ਤੇ ਤੁਹਾਨੂੰ ਆਰਥਿਕ ਪੱਖ ਤੋਂ ਵੀ ਲਾਹਾ ਹੋਊ।
ਸੰਤੁਸ਼ਟੀ ਮਿਲੂ ਜਗਜੀਤ ਵੀਰੇ ਇਹਨਾਂ ਨੂੰ ਸਾਂਭਣ ਦਾ ਨਾ ਜਜ਼ਬਾ ਬੰਦੇ ਨੂੰ ਆਪਦੇ ਆਪ ਜੀ ਕਰਦਾ ਵੀ ਹਾਂ ਮੈਂ ਸਾਂਭਾਂ ਇਦਾਂ ਦੇ ਜਾਨਵਰ ਨੂੰ।
ਹੂੰ ਸਹੀ। ਇਹਦੇ ਨਾਲ ਵੈੜ ਖੜੀ ਹੈ ਬਾਈ।
ਇਹ ਵੀ ਵੀਰੇ ਹਜੇ ਦੁੱਧ ਇੱਕ ਦੰਦ ਹੀ ਚੱਕਦੀ ਆ, ਇਹਦੇ ਦਿਨ ਪਏ ਆ ਦਸ ਬਾਰਾਂ ਬਾਈ।
ਠੀਕ ਹੈ, ਕਿੰਨਾ ਚਿਰ ਲੈ ਜੂਗੀ?
ਹੁਣ ਦੇਖੋ ਅਡਰ ਦੀ ਆਪਾਂ ਇੱਥੋਂ ਸਟਾਰਟਿੰਗ ਇਹਦੇ ਬਾਰੇ ਦੱਸ ਸਕਦੇ ਆ। ਸਟਰਕਚਰ ਦੇਖੋ ਜਗਜੀਤ ਕਿੱਦਾਂ ਦਾ ਲੱਗਿਆ ਵਾ, ਜਿਹਨੂੰ ਆਪਾਂ ਕਹਿ ਦਿੰਦੇ ਆ ਨਾ, ਦੇਖੋ ਆਹ ਪੇਟੇ ਤੋਂ ਲੈ ਕੇ ਇਹਦੇ ਅਡਰ ਦੀ ਕੁਆਲਿਟੀ ਹੁੰਦੀ ਅਟੈਚ, ਜਿਹਨੂੰ ਪੂਰਾ ਫੋਰ ਅਡਰ ਬੈਕ ਅਡਰ ਅੰਗ ਢੰਗ ਕਹਿ ਦਈਏ ਵੀ ਗਾਂ ਦੀ ਨਸਲ ਆ।
ਸਹੀ, ਖੋਲੀ ਬਈ।
ਹੁਣ ਕਹਿ ਤਾਂ ਹਰੇਕ ਹੀ ਦਿੰਦਾ ਐਡਾ ਲੇਵਾ ਹੋਵੇ ਐਡੇ ਐਡੇ ਥਣ, ਉਹ ਥੋੜੀ ਨਸਲਾਂ ਹੁੰਦੀਆਂ, ਨਸਲਾਂ ਤਾਂ ਇਹ ਹੁੰਦੀਆਂ।
ਸਹੀ। ਸੋ ਤੁਹਾਨੂੰ ਚਮਕ ਦੱਸੂਗੀ ਦੋਸਤੋ ਪਸ਼ੂਆਂ ਦੇ ਵਿੱਚੋਂ। ਹਵਾਨਾ ਦੇਖੋ। ਤਿੰਨ ਨੰਬਰ ਤੇ ਵੈੜ ਤੋਰ ਰਹੇ ਆ ਦੋਸਤੋ ਇਹ। ਲਿਆ ਬਈ।
ਚੱਲ ਬੇਟਾ ਚੱਲ, ਫੇਰ ਪਿਆ ਦਾਂਗੇ ਪਾਣੀ।
ਉਹ ਫੇਰ ਹਵਾਨਾ ਬੈਕ ਸਾਈਡ ਤੋਂ ਦੇਖੋ, ਅਜੇ ਦਿਨ ਲੈਂਦੀ ਕਰਮ ਵਾਲੀ, ਪੂਰਾ ਹੀ ਫਿਟਿੰਗ ਵਾਲਾ ਰਹੂਗਾ ਦੋਸਤੋ ਤੇ ਕੱਟ ਵਾਲਾ ਹਵਾਨਾ ਹੈ। ਜਦੋਂ ਦੁੱਧ ਤੇ ਆ ਗਈ ਕਰਮ ਵਾਲੀ ਉਦੋਂ ਵੱਖਰਾ ਹੀ ਡਿਜ਼ਾਈਨ ਨਜ਼ਰ ਆਇਆ ਕਰੂਗਾ। ਇਹ ਤੋਂ ਬਾਅਦ ਚ ਇੱਕ ਹੋਰ ਬਹੁਤ ਸੋਹਣੇ ਢਾਂਚੇ ਦੀ ਵੈੜ ਤੁਹਾਨੂੰ ਦਿਖਾਉਣੇ ਆ। ਸੂਆ ਪਹਿਲਾਂ ਹੀ ਹੈ ਦੋਸਤੋ, ਨੈਚੁਰਲੀ ਹੈ, ਕਿਉਂਕਿ ਪਹਿਲਾਂ ਹੀ ਦੱਸਿਆ ਵੀ ਜ਼ਿਆਦਾ ਵੈੜਾਂ ਪਹਿਲਣ ਹੈ। ਕਿੰਨੇ ਦਿਨ ਲੈ ਜੂ ਕਾਲੇ?
ਚੱਲ ਬੇਟਾ ਜਗਜੀਤ ਵੀਰੇ ਦੇ ਛੇ ਸੱਤ ਸੱਤ ਕੁ ਦਿਨ ਦੱਸੇ ਆ, ਛੇ ਸੱਤ ਦਿਨ ਪਏ ਆ ਬੱਚੀ ਦੇ ਹਜੇ।
ਅੱਛਾ,
ਹੁਣ ਤੁਸੀਂ ਅਸੀਂ ਤਾਂ ਚਲੋ ਆਪ ਰੋਜ਼ ਸਾਡੀ ਚੀਜ਼ ਆ, ਘਮਾਰੀ ਬਾਪ ਦਾ ਭਾਂਡਾ ਸਲਾਉਂਦੀ ਹੁੰਦੀ ਹੈ, ਕਹਿੰਦੀ ਮੈਂ ਬਣਾਇਆ ਮੇਥੋਂ ਵਧੀਆ, ਜਾਂ ਜਿਹੋ ਜੀ ਮੈਂ ਲਿਆਇਆ ਹੋਰ ਕੋਈ ਲਿਆ ਨਹੀਂ ਸਕਦਾ।
ਹੂੰ
ਹੁਣ ਤੁਸੀਂ ਆਪ ਦੇਖੋ ਵੀ ਕਰੈਕਟਰ ਕੀ ਚੀਜ਼ ਆਪਾਂ ਜਿਹਨੂੰ ਬਰੀਡ ਕਹਿ ਦਿੰਦੇ ਆ, ਵੀ ਲੱਗੇ ਆ ਕੱਲੇ ਕੱਲੇ ਅੰਗ ਦੇ ਘੜ ਘੜ ਕੇ ਕੱਟ ਕੇ ਲਾਏ ਵੇ ਰੱਬ ਦੇ।
ਸਹੀ ਹੈ। ਸੋ ਦੋਸਤੋ ਦੇਖਿਓ ਸਟਰਕਚਰ, ਬਾਡੀ weight ਵੀ ਦੇਖਿਓ। ਪਹਿਲਣ ਵੈੜ ਦਾ ਵਜਨ ਬਹੁਤ ਜ਼ਰੂਰੀ ਹੈ ਚੰਗੇ ਦੁੱਧ ਵਾਸਤੇ ਤੇ ਬਹੁਤ ਸੋਹਣਾ ਬਾਡੀ weight ਹੈ। ਬਿਲਕੁਲ ਲੱਤਾਂ ਥੱਲੋਂ ਸਿੱਧੀਆਂ ਦਿਸਣਗੀਆਂ, ਫੇਸ ਦੇਖ ਸਕਦੇ ਹੋ ਤੁਸੀਂ। ਫਿਕਸ ਹਵਾਨਾ, ਹਜੇ ਸ਼ੁਰੂਆਤ ਹੋਈ ਹੈ ਹਵਾਨੇ ਦੀ, ਹਜੇ ਦਿਨ ਲੈਣੇ ਆ ਵੈੜ ਨੇ। ਅਗਾੜੀ ਹੁਣੇ ਇੱਥੋਂ ਸਾਈਡ ਤੋਂ ਦਿਸਦੀ ਹੈ ਤੇ ਖੁੱਚਾਂ ਤੋਂ ਕਿੰਨਾ ਕੁੱਚਾ ਹਵਾਨਾ ਉਹਦੀ ਜੱਜਮੈਂਟ ਤੁਸੀਂ ਕਰ ਲੈਣੀ ਹੈ। ਸੋ ਹਰੇਕ ਦਾ ਕੰਮ ਕਰਨ ਦਾ ਆਪੋ ਆਪਣਾ ਢੰਗ ਆ ਤੇ ਹਰੇਕ ਵੀਰ ਆਪਦੇ ਲਈ ਚੰਗਾ ਕਰਨ ਦੀ ਕੋਸ਼ਿਸ਼ ਕਰਦਾ, ਪਰ ਜਿਹੜੀਆਂ ਵਹਿੜਾਂ ਤੁਹਾਨੂੰ ਇੱਥੋਂ ਦਿਖਾਈ ਦੀਆਂ ਮਨ ਜ਼ਰੂਰ ਖੁਸ਼ ਕਰਦੀਆਂ ਉਹਨਾਂ ਭਰਾਵਾਂ ਦਾ ਜਿਹੜੇ ਐਚ ਐਫ ਨਸਲ ਨੂੰ ਸਮਝਦੇ ਆ।
ਚਲੋ ਬੇਟਾ ਚਲੋ,
ਚਾਰ ਨੰਬਰ ਤੇ ਸੀ ਵੈੜ ਇਹ।
ਚੱਲ ਬੇਟਾ।
ਪੰਜ ਨੰਬਰ ਤੇ ਜਿਹੜੀ ਵੈੜ ਤੋਰਾਂਗੇ ਦੋਸਤੋ, ਇੱਕ ਇੱਕ ਨਾਗ ਜਿਵੇਂ ਜਿਵੇਂ ਅੱਗੇ ਨੂੰ ਵੱਧਦੇ ਜਾਵਾਂਗੇ ਤੁਹਾਨੂੰ ਇਹ ਲੱਗਦਾ ਰਹਿਣਾ ਵੀ ਆਹ ਜ਼ਿਆਦਾ ਚੰਗੀ ਹੈ, ਕਿਉਂਕਿ ਹੈ ਉੱਨੀ ਇੱਕੀ ਫਰਕ ਨਾਲ ਸਾਰੀਆਂ ਹੀ ਬਹੁਤ ਸੋਹਣੀਆਂ। ਕਾਲੇ ਬਾਈ ਇਹਦੀ ਕੀ ਡਿਟੇਲ ਹੈ, ਕਿੰਨੇ ਦਿਨ ਲਊ?
ਜਗਜੀਤ ਵੀਰੇ ਜੁਪੀਟਰ ਦੀ ਆ ਖੁਦ, ਇਹ ਚਾਰ ਦੰਦ ਵੱਛੀ ਆ, ਇਹ ਵੀ ਪਲੂਣ ਸੂੰਦੀ ਹੈ ਬਾਈ ਜੀ।
ਹੂੰ ਠੀਕ ਹੈ।
ਆਪਾਂ ਲਿਖ ਕੇ ਦੇ ਦਾਂਗੇ, ਸਾਈਨ ਕਰਾ ਕੇ ਲੈ ਜੇ ਬੰਦਾ ਸੰਭਾਲ ਹੋਵੇ। ਪੰਤਾਲੀ ਕਿਲੋ ਦੁੱਧ ਦੇਤਾ ਤਾਂ ਵੱਛੀ ਅਗਲੇ ਦੀ ਨਹੀਂ ਆਪਣੀ।
ਸੋ ਦੋਸਤੋ ਸਾਂਭ ਸੰਭਾਲ ਤੇ ਡਿਪੈਂਡ ਕਰਦਾ, ਬਰੀਡ 'ਚ ਕੋਈ ਕਮੀ ਨਹੀਂ, ਦੁੱਧ ਦੇਣ ਵੱਲੋਂ ਕੋਈ ਕਮੀ ਨਹੀਂ ਰਹਿਣੀ।
ਆ ਜਾ ਬੇਟਾ, ਭੱਜੂਗੀ ਭੱਜੂਗੀ ਭੱਜੂਗੀ, ਹੌਲੀ
ਸੋ ਵੇਖੋ ਵਜਨ ਇਹਦਾ, ਹਵਾਨਾ ਵੀ ਦੇਖੋ ਚੌੜਾ ਕਿੰਨਾ ਕੁ, ਥੱਲੋਂ ਫੁੱਟ ਤੋਂ ਉੱਤੇ ਇਸ ਟਾਈਮ ਚੌੜਾਈ ਤੇ ਤਾਂ ਪੂਰਾ ਜੁੜਿਆ ਹੋਇਆ, ਖੁੱਚਾਂ ਤੋਂ ਲਗਭਗ ਅੱਧਾ ਫੁੱਟ ਉੱਚਾ ਆਰਾਮ ਨਾਲ ਇਹ ਹਵਾਨਾ ਦਿਸਦਾ।
ਰੋਕ ਲਾ
ਲੰਬਾਈ ਬਹੁਤ ਹੈ ਦੋਸਤੋ, ਉੱਤੋਂ ਬਿਲਕੁਲ ਸਿੱਧੀ ਹੈ। ਤੁਸੀਂ ਹਵਾਨਾ ਇੱਥੋਂ ਦੇਖੋ, ਇਸ ਤਰ੍ਹਾਂ ਦਾ ਇਹਦਾ ਹਵਾਨੇ ਦੀ ਬਣਾਵਟ ਹੋਣਾ। ਉਹ ਬੜੀ ਸੋਹਣੀ ਇਹ ਵੈੜ ਇੱਕ ਨਗੀਨਾ ਹੀ ਹੈ। ਇਸ ਤੋਂ ਅੱਗੇ ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ ਆ, ਮੇਰੇ ਖਿਆਲ 'ਚ ਖੜੀ ਦਿਖਾ ਦਿੰਦੇ ਆ ਬਈ ਉਧਰੋਂ ਮੜਾ
ਜੀ ਬਾਈ, ਹਜੇ ਕੱਚੀ ਆ ਵੱਛੀ ਦੇ ਦਿਨ ਵੀ ਪਏ ਆ ਨੌ ਦਸ ਹਜੇ।
ਨੌ ਦਸ ਦਿਨ ਦੋਸਤੋ ਲਊਗੀ।
ਇਹਨੇ ਵੀ ਵੀਰੇ ਦੋਂਦੀ ਆ, ਇੱਕ ਚੌਕ ਦਾ ਦੰਦ ਚੱਕਿਆ।
ਠੀਕ ਹੈ, ਕੋਈ ਆਏ ਨਹੀਂ ਹੈ ਵੀ ਇਹ ਬਾਹਲੀ ਕੱਚੀ ਹੋਊਗੀ, ਹਵਾਨਾ ਫਿਰ ਵੀ ਸੋਹਣਾ ਬਣਾਈ ਬੈਠੀ ਹੈ, ਹਾਈਟ ਚੰਗੀ ਹੈ।
ਜਗਜੀਤ ਵੀਰੇ ਡਿਜ਼ਾਈਨ ਦੇਖੋ ਬਾਈ, ਹਾਈਟ, ਲੈਂਥ, ਅੰਗ ਢੰਗ, ਬਰੀਡ ਅਰਮਾਡਾ ਦੀ ਖੁਦ ਆ ਇਹ।
ਠੀਕ ਹੈ,
ਪਾਈਪਰ ਸੈਕਸਡ ਤੋਂ ਪ੍ਰੈਗਨੈਂਟ ਆ ਬਾਈ।
ਠੀਕ ਹੈ। ਸੋ ਦੇਖੋ ਫੇਸ ਦੀ ਬਣਾਵਟ। ਇਹ ਤੋਂ ਅੱਗੇ ਇੱਕ ਹੋਰ ਵੈੜ ਤੁਹਾਨੂੰ, ਇਹਦੀ ਤਿਆਰੀ ਬਹੁਤ ਸੋਹਣੀ ਦਿਸ ਰਹੀ ਹੈ। ਕਿੰਨੇ ਕੁ ਦਿਨ ਲਊ ਕਾਲੇ ਬਾਈ ਸੂਣ ਚ?
ਜਗਜੀਤ ਵੀਰੇ ਤਿਆਰ ਹੀ ਆ ਇਹ, ਇੱਕ ਦੋ ਦਿਨ ਕਰਮਾਂ ਵਾਲੀ, ਅੱਜ ਸਵੇਰੇ ਬੱਚਾ ਦੇ ਸਕਦੀ ਆ।
ਤੋਰ ਦਈਏ।
ਚੱਲ ਪੁੱਤਰ,
ਸੋ ਤਿਆਰੀ ਸੋਹਣੀ ਫੜੀ ਹੈ, ਤੋਰਦੇ ਹਾਂ, ਥੋੜੀ ਤੋਰ ਕੇ ਦਿਖਾ ਦਿੰਦੇ ਹਾਂ, ਵਿੱਚੋਂ ਕੁਛ ਕੁ ਨਗ ਰੋਕ ਦਿਆਂਗੇ ਇਸੇ ਤਰ੍ਹਾਂ। ਬਾਕੀ ਜਿਹੜਾ ਵੀਰ ਖਰੀਦਣਾ ਚਾਹੂਗਾ ਜਦੋਂ ਮਰਜ਼ੀ ਪਹੁੰਚ ਸਕਦੇ ਹੋ, ਅੱਜ ਆਉਣਾ ਚਾਹੋ ਅੱਜ ਆ ਜਾਓ, ਜੇ ਕੱਲ੍ਹ ਨੂੰ ਆਉਣਾ ਕੱਲ੍ਹ ਨੂੰ ਆ ਜਾਓ। ਗਾਵਾਂ ਖੜੀਆਂ ਹੀ ਹੁੰਦੀਆਂ। ਥੋੜੀ ਕਾਲ ਕਰਕੇ,
ਐਨੀ ਟਾਈਮ ਬਾਈ ਆਪਣੇ ਕੋਲੇ ਜਦੋਂ ਮਰਜ਼ੀ ਆ ਜਾਓ।
ਸੋ ਕਾਲ ਕਰਕੇ ਕਨਫਰਮ ਕਰਨਾ ਚਾਹੁੰਦੇ ਹੋ ਤਾਂ ਫੋਨ ਕਰਕੇ ਪਤਾ ਕਰਕੇ ਤੁਰ ਪਿਓ। ਜੇ ਪਸ਼ੂਆਂ ਦੀ ਭਾਲ 'ਚ ਐ, ਇੱਧਰ ਉੱਧਰ ਆਏ ਹੋਏ ਆ ਤਾਂ ਗੇੜਾ ਮਾਰਨ 'ਚ ਕੋਈ ਹਰਜ ਨਹੀਂ। ਜੇ ਪਸ਼ੂ ਪਸੰਦ ਆਊ ਸੌਦਾ ਹੋ ਜੂ। ਅਗਾੜੀ ਢਾਂਚਾ, ਪਛਾਣ ਨੂੰ ਹਵਾਨਾ ਸਾਰਾ ਕੁਝ ਸੋਹਣਾ ਹੈ। ਸੋ ਇਹ ਵੀ ਵੈੜ ਦੇਖੋ ਤੁਸੀਂ, ਹਵਾਨੇ ਤੇ ਨਾੜਾਂ ਵੀ ਬੜੀਆਂ ਸੋਹਣੀਆਂ। ਦੋ ਵੈੜਾਂ ਇੱਧਰ ਹੋਰ ਖੜੀਆਂ ਦੋਸਤੋ, ਤੇ ਫਿਰ ਕੁਛ ਬਾਹਰ ਜਿਹੜੀਆਂ ਵੈੜਾਂ ਉਹ ਵੀ ਤੁਹਾਨੂੰ ਦਿਖਾ ਦਿਆਂਗੇ। ਬਹੁਤੀ ਲੰਬੀ ਵੀਡੀਓ ਨਹੀਂ ਲਈ ਜਾਂਦੇ, ਲਗਭਗ ਦਸ ਮਿੰਟ ਦੀ ਹੋ ਗਈ ਹੈ। ਤੁਹਾਨੂੰ ਇਹ ਦੋ ਵੈੜਾਂ ਹੋਰ ਅੰਦਰਲੀਆਂ ਤੋਰ ਕੇ ਦਿਖਾ ਕੇ ਬਾਹਰਲੀਆਂ ਖੜੀਆਂ ਬਾਰੇ ਜਾਣਕਾਰੀ ਲੈ ਦਿਆਂਗੇ। ਕਾਲੇ ਬਾਈ ਕੀ ਡਿਟੇਲ ਹੈ?
ਇਹ ਚਾਰ ਦੰਦ ਦਾ ਜਗਜੀਤ ਵੀਰੇ, ਚੀਨੇ ਰੰਗ 'ਚ ਵੱਛੀ ਆ।
ਹੂੰ
ਇਹਦੇ ਛੇ ਸੱਤ ਦਿਨ ਹਜੇ ਦਿਨ ਪੂਰੇ ਹੋਣ 'ਚ ਪਏ ਆ, ਉੱਪਰ ਦੋ ਲੈ ਜੇ ਚਾਰ ਲੈ ਜੇ।
ਠੀਕ ਹੈ।
ਇਹਨੇ ਵੀ ਤਿਆਰੀ ਜਦੋਂ ਕੀਤੀ ਨਾ ਜਗਜੀਤ ਵੀਰੇ, ਲਾਜਵਾਬ ਤਿਆਰੀ ਕਰਨੀ ਹੈ ਵੱਛੀ ਨੇ। ਐਦਾਂ ਦਾ ਇਹਨੂੰ ਸਟਰਕਚਰ ਲੱਗਾ ਵਾ ਤੇ ਐਦਾਂ ਦੇ ਇਹਨੂੰ ਢੰਗ ਲੱਗੇ ਵੇ ਵਾ। ਵੇਖੋ
ਸੋ ਇਹਦਾ ਵੀ ਢਾਂਚਾ ਦੇਖੋ, ਸਟਰਕਚਰ ਇਹਦਾ ਵੀ ਦੱਸੋ ਨੋਟ ਕਰਨ ਵਾਲਾ। ਕਾਫੀ ਲੰਬੀ ਤੇ ਉੱਚੀ ਇਹ ਵੈੜ, ਥਣ ਹੱਥੀਂ ਚੁਆਈ ਵਾਲੇ ਹੈ, ਚੀਨਾ ਜਿਹਾ ਰੰਗ, ਕਾਲਾ ਤੇ ਚਿੱਟਾ ਰੰਗ ਮਿਕਸ ਜਿਹਾ ਹੋਇਆ ਹੋਇਆ। ਇੱਕ ਹੋਰ ਲਾਸਟ ਉੱਤੇ ਤੁਹਾਨੂੰ ਵੈੜ ਦਿਖਾਵਾਂ ਮੈਂ, ਇਸ ਸਾਈਡ ਦੇ ਉੱਤੇ ਜਿਹੜੀ ਖੜੀ ਹੈ। ਹਵਾਨਾ ਫਿਟਿੰਗ ਵਾਲਾ ਹੈ। ਕਿੰਨਵਾਂ ਸੂਆ ਬਾਈ?
ਚਾਰ ਦੰਦ ਪਲੂਣ ਵੱਛੀ ਹੈ ਬਾਈ ਇਹ ਵੀ, ਚੌਕ ਦੇ ਦੰਦ ਹਜੇ ਚੱਕਦੀ ਆ ਮਾੜੇ ਮਾੜੇ ਜਗਜੀਤ ਬਾਈ।
ਠੀਕ ਹੈ, ਕਿੰਨਾ ਚਿਰ ਲੈ?
ਹੁਣ ਵੇਖੋ ਕਿੱਡੀ ਹਾਈਟ, ਲੈਂਥ, ਅਡਰ ਦੀ ਕੁਆਲਿਟੀ, ਸਰੀਰ ਸਟਰਕਚਰ, ਬਰੀਕੀ ਦੇਖ ਕਿੰਨੀ ਆ ਜਗਜੀਤ ਵੀਰੇ।
ਸੋ ਦੇਖੋ ਵੈੜ, ਪੇਟ ਦਾ ਸਾਈਜ਼ ਇਹਦਾ ਵਾਕਈ ਕਾਫੀ ਚੰਗਾ ਦਿਸਦਾ। ਬੱਚੇ ਚੰਗੇ ਲੈ ਸਕਦੇ ਹੋ ਇਦਾਂ ਦੀ ਵੈੜ ਤੋਂ ਤੁਸੀਂ। ਦੇਖੋ ਸਟਰਕਚਰ, ਜਗਾਲੀ ਕਰਨੀਆਂ ਕਰਮ ਵਾਲੀਆਂ, ਕਿਉਂਕਿ ਇਹ ਦੁੱਧ ਵਾਲੀਆਂ ਮਸ਼ੀਨਾਂ ਹੀ ਹੁੰਦੀਆਂ। ਐਚ ਐਫ ਜਿਹੜੀ ਹੈ ਦੁੱਧ ਲਈ ਪੈਦਾ ਹੋਈ ਵੀ ਨਸਲ, ਜਿੰਨੀ ਪਿਓਰ ਹੁੰਦੀ ਜਾਊ ਉਨਾ ਹੀ ਦੁੱਧ 'ਚ ਜ਼ਿਆਦਾ ਵਧੀਆ ਰਿਜ਼ਲਟ ਆਉਂਦਾ ਜਾਂਦਾ।
ਚਲੋ ਬੇਟਾ ਚੱਲ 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 ਮੇਰਾ ਪੁੱਤ।
ਸੋ ਇਹ ਅੰਦਰ ਖੜੀਆਂ ਗਾਵਾਂ ਦੇ ਵਿੱਚੋਂ ਲਾਸਟ ਉੱਤੇ ਸੀਗੀ। ਕੁਛ ਗਾਵਾਂ ਇੱਧਰ ਬਾਹਰ ਖੜੀਆਂ ਜਿਹੜੀਆਂ ਤੁਹਾਨੂੰ ਐਵੇਂ ਦਿਖਾ ਦਿਆਂਗੇ। ਕੋਈ ਇੱਕ ਅੱਧਾ ਨਗ ਖੈਰ ਤੋਰ ਵੀ ਲਵਾਂਗੇ। ਵਾਈਟ ਰੰਗ ਦੀ ਵੱਛੀ ਕਾਲੇ, ਇਹ ਤੋਰ ਦਈਏ ਬਈ ਮਾੜਾ ਦੱਸ ਕੇ।
ਇਹ ਤੋਰ ਦਿੰਦੇ ਆ ਬਾਈ, ਇਹ ਪਲੂਣ ਵੱਛੀ ਆ ਜਗਜੀਤ ਵੀਰੇ, ਚੌਕ ਦੇ ਦੰਦ ਚੱਕਦੀ ਆ ਤੇ ਇਹਦੇ ਵੀ ਪਏ ਆ ਨੌ ਦਸ ਦਿਨ ਵੀਰੇ।
ਹੂੰ ਹੂੰ ਠੀਕ ਹੈ।
ਇਹ ਵੀ ਵੱਛੀ ਦੋਂਦੀ ਆ, ਇਹਦੇ ਵੀ ਪੰਜ ਛੇ ਦਿਨ ਪਏ ਆ ਵੀਰੇ ਟਾਈਮ ਪੂਰਾ ਹੋਣ 'ਚ।
ਹੂੰ ਠੀਕ ਹੈ।
ਠੀਕ ਹੈ। ਆਹ ਦੂਜਾ ਸੂਆ ਗਾਂ ਬਾਈ ਜੀ, ਇਹਨੇ ਅਠਾਈ ਉਨੱਤੀ ਕਿਲੋ ਪਹਿਲਾਂ ਨੇ ਦੁੱਧ ਦਿੱਤਾ, ਪੰਜ ਚਾਰ ਦਿਨ ਲਊਗੀ, ਬੱਤੀ ਪੈਂਤੀ ਕਿਲੋ ਦੁੱਧ ਦੇ ਜੂਗੀ।
ਹੂੰ ਠੀਕ ਹੈ।
ਆਹ ਵੈੜ ਵੀਰੇ ਕੱਲ ਸੂਈ ਆ, ਵੱਛੀ ਦਿੱਤੀ ਆ। ਆਹ ਤੋਰ ਕੇ ਵਿਖਾ ਦੇ। ਇਹ ਲੋਕਲ ਵਿਕਰੀ ਵਾਲੀ ਵੀ ਹੈਗੀ ਆ, ਥਣ ਵੀ ਹੱਥ ਦੀ ਚਵਾਈ ਵਾਲਾ, ਬੱਚਾ ਵੀ ਬਹੁਤ ਪਿਆਰਾ ਦਿੱਤਾ, ਗਾਂ ਵੀ ਬਹੁਤ ਚੰਗੀ
ਹੂੰ ਵੱਛੀ ਹੈ ਇਹਦੇ।
ਵੱਛੀ ਦਿੱਤੀ ਆ ਬਾਈ, ਉਹ ਪਿੰਜਰੇ 'ਚ ਬੈਠੀ।
ਉਹ ਦੇਖ ਲਓ ਦੋਸਤੋ, ਇਹ ਕੋਈ ਭਰਾ ਕਈ ਵਾਰ ਪੇਮੈਂਟ ਘੱਟ ਇਨਵੈਸਟ ਕਰਨੀ ਹੁੰਦੀ ਹੈ ਤਾਂ ਇਹ ਗਾਂ ਦੁੱਧ ਵਾਲੀ ਵੀ ਹੈ, ਦੂਜੀ ਗੱਲ ਇਹਦੇ ਨਾਲ ਬੱਚਾ ਵੱਛੀ ਹੈ।
ਬਹੁਤ ਜ਼ਿਆਦਾ ਵਧੀਆ ਗਾਂ ਗੀ ਬਾਈ ਇਹ, ਜਿੰਨੀ ਵਧੀਆ ਕਹਿ ਦਈਏ, ਜਿੰਨੇ ਹੁਣ ਬੱਤ ਦੇ ਪੈਸੇ ਲਾਉਣੇ ਆ। ਦੁੱਧ ਵੀ ਖਰਾ ਬਾਈ ਇਹਨੇ ਤੀਹ ਬੱਤੀ ਕਿਲੋ ਪਹਿਲਾਂ ਨੇ ਦਿੱਤਾ, ਪੈਂਤੀ ਕਿਲੋ ਤੋਂ ਪਲੱਸ ਦੇ ਦੂ।
ਠੀਕ ਹੈ, ਸੋ ਚੰਗੇ ਦੁੱਧ ਦੀ ਆਸ ਹੈ।
ਆਹ ਬਾਈ ਇਹਦੇ ਦਿਖਾ ਦਿਓ, ਵਿੱਚ ਨਾ ਇੱਕ ਬੱਚੀ ਜੀ ਆ, ਕਈ ਵਾਰੀ ਕੋਈ ਐਦਾਂ ਸੌਦਾ ਕਰ ਲੈਂਦਾ, ਇਹ ਚਾਹੁੰਦਾ ਕੁਛ ਨਹੀਂ, ਅਗਲਾ ਮੁੜ ਕੇ ਵਹਿਮ ਮੰਨਦਾ।
ਸਹੀ ਸਹੀ ਹੈ। ਸੋ ਦੋਸਤੋ, ਇਹ ਐਕਸਟਰਾ ਇੱਕ ਨਿੱਕੀ ਜਿਹੀ ਸ਼ਾਖ ਤੁਹਾਨੂੰ ਨਜ਼ਰ ਆਉਂਦੀ ਹੋਣੀ ਹੈ, ਸੋ ਉਹ ਚੱਲਦੀ ਨਹੀਂ, ਪਰ ਪਹਿਲਾਂ ਤਾਂ ਦੱਸਤੀ ਵੀ ਇੱਥੇ ਆ ਕੇ ਨਾ ਇਸ ਗੱਲ ਦਾ ਕੋਈ ਲੱਗੇ।
ਨਹੀਂ ਕਈ ਵਾਰੀ ਬਾਈ ਉਦਾਂ ਮੰਗਾ ਲੈਂਦੇ ਆ ਅਗਲੇ, ਆਪਾਂ ਹਰ ਪਾਸਿਓਂ ਕਹੇ ਦੇ ਕੇ ਕਹਿ ਕੇ ਰਾਜੀ ਆ ਵੀ ਜਿਹੜੀ ਚੀਜ਼ ਆ ਉਹ ਦੇਖ ਆ, ਜਿਹੜੀ ਦਿਖਦੀ ਆ ਉਹ ਦੱਸ ਦਈਏ, ਮੁੜ ਕੇ ਅਸਲ ਨਾਲ ਫਰਕ ਨਾ ਪਵੇ ਗੱਲ 'ਚ।
ਸਹੀ ਹੈ, ਸਹੀ ਹੈ। ਇਹਦੇ ਨਾਲ ਹੂੰ
ਇਹ ਦੂਜਾ ਸੂਆ ਗਾਂ ਵੀਰੇ, ਇਹਦੇ ਦਿਨ ਪਏ ਆ ਦਸ ਬਾਰਾਂ, ਇਹਨੇ ਬੱਤੀ ਤੇਤੀ ਕਿਲੋ ਦੁੱਧ ਦਿੱਤਾ ਪਹਿਲਾਂ ਨੇ।
ਇਹ ਤੋਂ ਅੱਗੇ ਵੈੜ ਜਿਹੜੀ ਬਈ,
ਇਹ ਹਜੇ ਦੋਨ ਦੇ ਦੰਦ ਹੀ ਕੱਢਦੀ ਆ ਵੀਰੇ, ਇਹਦੇ ਮਾੜੀਆਂ ਮਾੜੀਆਂ ਸਿੰਗ ਦੀਆਂ ਫੋਟਾਂ ਹੈਗੀਆਂ।
ਸੋ ਦੋਸਤੋ ਇਹਦੇ ਸਿੰਗ ਦੋਸਤੋ ਇਹਦੇ ਛੋਟੇ ਛੋਟੇ ਹੈ, ਪਹਿਲਣ ਵੈੜ ਬਹੁਤ ਸੋਹਣੇ ਕੱਦ ਕਾਠ ਦੇ ਵਿੱਚ।
ਐਡਾ ਸਾਈਜ਼ ਬਾਈ ਆਮ ਨਿਕਲਦਾ ਨਹੀਂਗਾ। ਅਸਲ ਪਰੌਂਠੇ ਅਸਲ ਇਹਨੇ ਤੀਹ ਬੱਤੀ ਕਿਲੋ ਦੁੱਧ ਦੇਣਾ ਜਦੋਂ ਤਿਆਰ ਹੋਈ ਪਹਿਲਾਂ।
ਸਹੀ ਹੈ। ਸੋ ਇਹ ਗਾਵਾਂ ਵਿਕਰੀ ਵਾਲੀਆਂ ਸੀ, ਕੁਛ ਵੀਰ ਹੋਰ ਵੀ ਆਏ ਆ ਜਿਹੜੇ ਇੱਥੇ ਗਾਵਾਂ ਦੇਖਣ ਵਾਸਤੇ ਪਹੁੰਚੇ ਆ। ਸੋ ਜਿਹੜੀ ਇੱਧਰ ਗਾਂ ਦੋਸਤੋ ਇਹ ਤੁਹਾਨੂੰ ਅੰਦਰ ਦਿਖਾਤੀ ਸੀਗੀ, ਥੋੜ੍ਹਾ ਫਾਰਮਾਂ ਚੋਂ ਆਉਂਦੀ ਹੈ ਤਾਂ ਉਹਦੇ ਕਰਕੇ ਪਸ਼ੂ ਆਪਦੀ ਮਰਜ਼ੀ ਜੀ ਨਾਲ ਤੁਰਦਾ ਤੇ ਜਿੱਥੇ ਜਾ ਕੇ ਖੜ੍ਹ ਗਈ ਅਸੀਂ ਉੱਥੇ ਹੀ ਇਹਨੂੰ ਬੰਨ੍ਹਤਾ। ਸੋ ਬਾਕੀ ਵਹਿੜਾਂ ਤੁਹਾਨੂੰ ਬਹੁਤ ਤੋਰ ਕੇ ਦਿਖਾਤੀਆਂ, ਕੁਛ ਖੜੀਆਂ ਹੀ ਦਿਖਾਈਆਂ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਪਸ਼ੂ ਜਿਹੜਾ ਖਰੀਦਣਾ ਹੈ ਉਹਦੇ ਲਈ ਤੁਹਾਨੂੰ ਇੱਥੇ ਪਹੁੰਚਣਾ ਪਊਗਾ।